ਕਿਸੇ ਕੀ ਲੋ ਤਾਂ ਮੇਰਾ ਨਾਮ ਪਾਸੋਂ ਨਾਂਜੀ ਇਹ ਤਾਂ ਪਈ ਤਾ ਮੈਨੂੰ ਸੌਂਸ ਕਰ ਕੀ ਮਾਮਲਾ ਇਹ ਮਾਮਲਾ ਹੈ ਹੋਏ ਵੀ ਤੇ ਮਤਲਬ ਤਾਇਆ ਉਹਨੇ ਮੇਰੀ ਆਂਟੀ ਕਿਲੀ ਰਹੀ ਜੂਰੇ ਮੇਰਾ ਭਾਈ ਕਿਲੇ ਪੈਂਦਾ ਸੀਗਾ ਹੋ ਕੇ 5-6 ਦਿਨ ਮੇਰਾ ਭਾਈ ਗਿਆ ਹੈ ਕਿ ਬੰਦਾ ਘਟ ਅਗੂਰੀ ਉਹ ਪੈਂਦਾ ਸੀ ਇਹਨਾਂ ਕੋਲੇ ਇਹ ਸਾਡਾ ਪ੍ਰਾਣਾ ਘਰਜ ਮੈਂ ਰੱਖਿਆ ਜੀ ਉਰੇ ਇਹ ਰੱਖਦੇ ਬੰਨ ਚਲੇ ਗਏ ਜੀ ਤੇਰੀ ਮੇਰੀ ਆਂਟੀ ਹੈ ਇਹ ਗਮਾਂਡ ਚ ਪੈ ਗਈ ਨਾਲ ਜੀ ਘਰੇ ਕੋਈ ਘਰੇ ਕੋਈ ਵੀ ਨਹੀਂ ਸੀਗਾ 10:00 ਵਜੇ ਮੈਂ ਵੀ ਆਇਆ ਆਂ ਆਂਟੀ ਮੇਰੇ ਬਾਹਰ ਖੜੀ ਸੀਗੀ ਮੈਂ ਪੁੱਛਣ ਲੱਗਿਆ ਸੀ ਉਹਨਾਂ ਨੂੰ ਵੀ ਚਲ ਅੱਬੀ ਕੁਛ ਨਹੀਂ ਕੋਈ ਵੀ ਕਹਿ ਹੁਣ ਕਦੇ ਨਹੀਂ ਯਾਰ ਨੂੰ ਛੋਬਾ ਪਤਾ ਲੱਗਿਆ ਜੀ 8:00 ਵਜੇ ਮੈਨੂੰ ਪਤਾ ਲੱਗਿਆ ਜੀ ਵੀ ਆਹ ਕੰਮ ਹੋ ਗਿਆ ਜੀ ਹਾਂ ਜੀ ਕੀ ਕੀ ਮਿਸਿੰਗ ਹੈਗਾ ਇਹਦੇ ਵਿੱਚ ਇਹਦੇ ਦੁਕਾਨ ਹੋਇਆ ਇਹਦੀ ਛੇਮ ਹੁੰਦੀਆਂ ਨੇ ਜੀ ਇੱਕ ਟਿੱਕੀ ਸੈਟ ਹੈ ਜੀ ਆਂਟੀ ਦਾ ਦੋ ਆਂਚੀ ਚੁੰਮਕੇ ਨੇ ਹਾਰਾਂ ਦਾ ਤੇ ਪੈਰਾਂ ਦੀਆਂ ਨੇ ਜੀ ਤੇ ਸਮਾਨ ਚਾਂਦੀ ਦੇ ਜਵਾਕਾਂ ਦੇ ਲਈ ਪਾਈਸ ਲੱਗਿਆ ਸੀ ਸੀਟੀਵੀ ਫੁਟੇਜ ਚਾਹਤ ਤੇ ਕਹਿੰਦੇ ਨੇ ਜੀ ਮਤਲਬ ਕੈਮਰੇ ਵਿੱਚ ਤਿੰਨ ਮੁੰਡੇ ਆਏ ਨੇ ਜੀ ਇੱਕ ਮੋਟਰਸਾਈਕਲ ਤੇ ਆਏ ਨੇ ਬਾਕੀ ਹੋਰ ਕੁਝ ਨਹੀਂ ਪਤਾ ਲੱਗਿਆ ਮੋਟਰਸਾਈਕਲ ਤੇ ਤਿੰਨ ਮੁੰਡੇ ਆਏ ਨੇ ਇਹ ਆਏ ਨੇ ਡਬਲਯੂ ਆਏ ਨੇ ਜੀ ਆਪਣੇ ਹਾਂਜੀ ਇਹ ਪਹਿਲੇ 2 ਵਜੇ ਘਟਣਾ ਦਾ ਆਪੀ ਇਹ ਮੈਨੂੰ ਲੱਗਦੀ ਹੈ ਇਹ ਘਟਨਾ ਇਹ 1:30 ਵਜੇ ਦੀ ਗੱਲ ਹੈ 2:30 ਵਜੇ ਕਹਿੰਦੇ ਕੰਮ ਹੋ ਗਿਆ ਜੀ ਇਹ ਹਾਂਜੀ ਕੀ ਨਾਮ ਹੈ ਸੰਦੀਪ ਘੋੜ ਵੀਰ ਜੀ ਕਿਹੜਾ ਪਿੰਡ ਸਾਮਿਸ਼ਪੁਰ ਵੀਰ ਜੀ ਹਾਂਜੀ ਕੀ ਮਾਮਲਾ ਹੋਇਆ ਠੀਕ ਹੈ ਸਾਡੇ ਘਰ ਵਿੱਚ ਵੀਰੇ ਚੋਰੀ ਕੀਤੀ ਗਈ ਆ ਜਿਹੜੀ ਕਿ 1:30 ਵਜੇ ਦੇ ਵਿੱਚ ਹੋਈ ਆ ਇਹ ਚੋਰ ਸਾਡਾ ਸਭ ਕੁਝ ਲੁੱਟ ਕੇ ਲੈ ਗਏ ਸਾਡੀਆਂ ਲਮਾਰੀਆਂ ਪਾੜੀਆਂ ਸਾਡੀਆਂ ਸਾਰੀਆਂ ਟੁੰਬਾ ਵਾਲਾ ਬੈਗ ਹੀ ਲੈ ਗਏ ਪੈਸੇ ਵੀ ਲੈ ਗਏ ਸਾਡੇ ਇਹ ਇਹ ਕਿਸੇ ਦਾ ਦੇ ਵਿੱਚ ਜਿਹੜਾ ਹੈਗਾ ਇਹਦੇ ਵਿੱਚ ਵੀਰੇ ਇੱਕ ਤਾਂ ਸੀਗਾ ਆਪਣੇ ਡੇਢ ਟੋਲੇ ਦਾ ਕੜਾ ਤੇ 2 ਟੋਲੇ ਦੀਆਂ ਚੂੜੀਆਂ ਸੀ ਦੋ ਕਿੱਟੀ ਚੜ ਸੀਗੇ ਤੇ 6 ਮੁੰਦੀਆਂ ਸੀਗੀਆਂ ਤੇ ਬਾਕੀ ਮੇਰੇ ਬੱਚਿਆਂ ਦਾ ਸਮਾਨ ਵੀ ਸੀਗਾ ਵੀਰੇ ਵਿੱਚ ਕੈਸ਼ ਵਗੈਰਾ ਸੀਗਾ ਨਹੀਂ ਵੀ ਕੋਈ ਪੈ ਕੈਸ਼ ਵਗੈਰਾ ਤਾਂ ਵੀਰੇ ਕੋਈ ਨਹੀਂ ਸੀ 4000 ਰੁਪਏ ਇਸ अलमारी ਦੇ ਵਿੱਚ ਸੀਗਾ ਜਿਹੜਾ ਇਹਨਾਂ ਨੇ ਕੱਢਿਆ ਮਾਤਾ ਦਾ ਤੇ ਸਾਰਾ ਬੈਗ ਫੋਲ ਕੇ ਲੈ ਗਿਆ ਜੀ। ਜਿਹੜੇ ਘਰੋਂ ਕਦੋਂ ਨਿਕਲੇ। ਅਸੀਂ ਤਾਂ ਵੀਰੇ ਕੱਲ 12 ਵਜੇ ਦੁਪਹਿਰੇ 12 ਵਜੇ ਮੈਂ ਆਪਣੇ ਸਹੁਰੇ ਘਰ ਪਹੁੰਚ ਗਈ ਸੀਗੀ ਤੇ ਮੇਰੇ ਮਾਤਾ ਜੀ ਰਾਤ ਨੂੰ ਇਕੱਲੇ ਸੀਗੇ ਇਹ ਸਾਡੇ ਗਵਾਂਢੀ ਆਏ ਤਾਂ ਇਹ ਵੀਰਾ ਕਹਿੰਦਾ ਵੀ ਕੋਈ ਗੱਲ ਨਹੀਂ ਚਾਚੀ ਤੁਸੀਂ ਇੱਧਰ ਪੈ ਜਾਓ। ਵੀ ਤੁਸੀਂ ਇਕੱਲੇ ਹੋ ਤਾਂ ਇਹਨਾਂ ਨੇ ਰਾਤ ਨੂੰ ਇਹ ਕੰਮ ਕੀਤਾ ਵੀਰੇ। ਤਾਂ 3:00 ਡੇਢ ਤੋਂ ਮੇਰੇ ਹਾਂ ਜੀ ਵੀਰੇ ਇਹ 1:00 ਕੇ 5 ਮਿੰਟ ਤੇ ਆਏ ਨੇ ਇਹਨਾਂ ਨੇ ਤਿੰਨ ਗੇੜੇ ਵੀ ਮਾਰੇ ਨੇ। ਤੇ ਤੈਨ ਨਗੇੜੇ ਮਾਰਨ ਤੋਂ ਬਾਅਦ ਵਿੱਚ ਚੋਰੀ ਹੋਈ ਹੈ ਕਿੰਨੇ ਵਜੇ ਤੁਸੀਂ ਵਾਪਸ ਆਏ ਘਰੇ ਵੀਰੇ ਮੈਂ ਘਰ ਨਹੀਂ ਸੀਗੀ ਮੈਂ ਤਾਂ ਸਵੇਰੇ ਪਹੁੰਚੀ ਆਦੀ 6:30 ਵਜੇ ਮਾਤਾ ਆਏ ਸੀਗੇ 5:30 ਵਜੇ ਗੇੜਾ ਮਾਰਨ ਵੀ ਚਲੋ ਗੁਰਦੁਆਰਾ ਸਾਹਿਬ ਲੱਗ ਗਿਆ ਤਾਂ ਦੇਖਿਆ ਮਾਤਾ ਨੇ ਸਾਰੇ ਦਰਵਾਜ਼ੇ ਖੁੱਲੇ ਸੀ ਮੇਨ ਗੇਟ ਵੀ ਖੁੱਲਾ ਸੀ ਹਾਂਜੀ ਹਾਂਜੀ ਵੀਰੇ ਮੈਂ ਰਖੜੀ ਬੰਨਣ ਗਈ ਸੀ ਇੱਕ ਬੇਟਾ ਮੇਰੇ ਕੋਲ ਹੈ ਇੱਕ ਮੇਰਾ ਉੱਥੇ ਮੇਰੇ ਸਹੁਰੇ ਘਰ ਆ ਜੀ 12 ਸੀਗੇ ਇਹ ਹਾਂਜੀ ਕੱਲ ਰਾਤ ਦੀ ਘਟਨਾ ਹੈ ਹਾਂਜੀ ਕੱਲ ਰਾਤ ਦੀ ਘਟਨਾ ਹੈ ਵੀਰੇ ਨਾਲ ਦੋਨੋਂ ਕੀ ਮੰਨ ਕਰਦੇ ਸੇ ਵੀਰੇ ਇਹਨਾਂ ਉੱਤੇ ਕਾਨੂੰਨੀ ਕਾਰਵਾਈ ਕਰੀ ਜਾਵੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਕਿਸੇ ਹੋਰ ਦੀ ਭੈਣ ਦੇ ਘਰ ਚੋਰੀ ਨਾ ਹੋਵੇ ਤੁਸੀਂ ਤੁਸੀਂ ਖਵਾ ਦਿੱਤੀ ਹਾਂਜੀ ਹਾਂਜੀ ਆਏ ਸੀ ਉਹ ਸਾਰੇ ਆਏ ਸੀਗੇ ਜੀ ਪੁਲਿਸ ਦੀ ਸਾਰੀ ਟੀਮ ਆਈ ਸੀਗੀ ਬਹੁਤ ਵਧੀਆ ਨਾਲ ਸਾਡੇ ਨਾਲ ਬਿਹੇਵ ਕਰਿਆ ਵਿਚਾਰੇ ਤਸੱਲੀ ਦੇ ਕੇ ਗਏ ਨੇ ਤਾਂ ਉਹ ਕਹਿੰਦੇ ਸੀ ਫਿੰਗਰਪ੍ਰਿੰਟ ਵਾਲੇ ਬੰਦੇ ਆਉਣਗੇ ਵੀ ਤੁਸੀਂ ਕੋਈ ਸਮਾਨ ਨਹੀਂ ਚੱਕਣਾ ਹਾਂਜੀ ਹਾਂਜੀ ਬਤਾ ਜੀ ਕੀ ਨਾਮ ਅਟੋਟ ਜੀ ਨਸ਼ਤਰ ਪਵਰਾ ਡਿਪੈਂਡ ਕਿਹੜਾ ਸੰਵਰ ਕੀ ਕੱਟਣਾ ਹੋਈਏ कटना बस आई मैं तो इधर पै गई थी जी मार्केट मेरे देखे तो गए टेकन सारे दरवाजे खुले थे मैं तो रोंदी करो पीछे ही मुड़ गई जब मैं देखा सारा कुछ लुट गए मैं तो देखा मैं पहले लवारी पौधी मैं मैं क्या मेरा की चाक ले देखे उधर बैग नहीं तो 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 लाते मेरा बैग क्या लेके चाक एडा बड़ा बैग नहीं डूम पाता मेरा बाकी परिवार के मेंबर कितने थे मतलब ए अपने पैसा गए थे तकड़ी बनने गए थे मैं घर चली होती थी ਅੰਲੇ ਗਿਆ 11 ਗੜ ਤੇ ਮਾਤਾ ਜੀ ਕੀ ਕੀ ਇਹਦੇ ਵਿੱਚ ਚੋਰੀ ਕੀ ਕੀ ਹੋਇਆ ਜਿਹੜਾ ਸਾਰਾ ਸਮਾਨ ਸੀਗਾ ਇੱਕ ਇੱਕ ਟੀ ਸੈਟ ਸੀਗਾ ਕਿਸੇ ਉਹਨੇ ਦਾ ਕੜਾ ਵੀ ଥିਗਾ ਮੇਰੇ ਚਮੁੱਲੀ ਵਾਲੇ ਕਾਂਟੇ ਵੀ ਤੇ ਇੱਕ ਹਾਰ ਵੀ ਠੀਗਾ ਮੇਰਾ ਤੇ ਪੈਰਾਂ ਦੀਆਂ ਵੀ ਦੀ ਬੱਤੀਆਂ ਦੀਆਂ ਵੀ ਸੀਗੀਆਂ ਟੁੰਬਾ ਕਿੰਨੇ ਕੁ ਦਾ ਚੇ ਮੁੰਡੀਆਂ ਸੀਗੀਆਂ ਤੇ ਮੇਰਾ ਵੀ ਜਿਹੜੇ ਟੈਜੋਲ ਬੜੀ ਜੋ ਲੈ ਕੇ ਗਏ ਆ ਉਹ ਹੈਗੇ ਤਾਂ 5-6000 ਰੁਪਈਆ ਪਿਆ ਟੈਜ ਉਧਰੋਂ ਕੱਢਿਆ ਉਹਨਾਂ ਨੇ ਉਹ ਦੂਲਵਾਰੀ ਚ ਪਰ ਤੁਹਾਨੂੰ ਫਲਾਤ ਦੇ ਦਿੱਤੀ ਸੀ ਹਾਂਜੀ ਫਲ ਸੰਤਲਾਹ ਦੇ ਦਿੱਤੀ ਅਸੀਂ ਆਕੇ ਗਏ ਨੇ ਆਕੇ ਗਏ ਆ ਕਿੰਨਾ ਨੁਕਸਾਨ ਹੋਊਗਾ ਤੁਹਾਡੇ ਸਾਹਮਣੇ ਜਿਹੜਾ ਸੋਨਾ ਹੈਗਾ ਕਿੰਨਾ ਰਿhta ਪੰਜ ਦੇ ਲੱਖ ਦਾ ਹੋ ਜਾਊਗਾ ਮੇਰਾ ਇਨਸਾਨ ਮੇਰਾ ਮੇਰਾ ਨਾਮ ਐਸਸੀ ਪ੍ਰਚੰਦ ਆਣਾ ਸੰਬਰਾਲਾ ਤੋਂ ਆ ਮੈਂ ਅੱਜ ਤੇ ਚੋਰੀ ਹੋਈ ਸੰਸਪੁਰ ਮੈਂ ਮੌਕੇ ਤੇ ਪੁੱਜਿਆ ਸੀ ਸਾਰਾ ਹਾਲਾਤ ਦੇਖ ਲਿਆ ਭਾਜੀ ਤੇ ਤਬਦੀਸ਼ ਜਾਰੀ ਹੈ ਜੀ ਮੁਰਜ਼ਮ ਜਲਦੀ ਤੋਂ ਫੜੇ ਜਾਣਗੇ ਬਾਕੀ ਉਹ ਚੋਰੀ ਹੋਇਆ ਸਮਾਨ ਇਹਨਾਂ ਤੋਂ ਆਪਾਂ ਲਿਸਟ ਲੈਣੀ ਆ ਹਲੇ ਜੀ ਵੀ ਰਿਪੋਰਟ ਦਰਜ ਕਰਕੇ ਕਾਰਵਾਈਆਂ ਵਿੱਚ ਜਾਈਏ ਆਪਾਂ ਇਸ ਜਿੱਦ ਨੂੰ ਕੋਈ ਤਾਂ ਜਗਰਾ ਤੋਂ ਘੱਟ ਹੋਇਆ ਜੀ ਅਸੀਂ ਕਰ ਰਹੇ ਆ ਇਹ ਜੇ ਕਿਤੇ ਕਿਉਂ ਲੱਗ ਗਿਆ ਤਾਂ ਆਪਾਂ ਜਰੂਰ ਆਪਾਂ ਪੜਾਂਗੇ ਕਹਿੰਦੇ ਜੀ ਮੁੱਢੀ ਤੱਕ ਉਹ ਲੱਗੇ ਕਿੰਨੇ ਕਿੰਨੇ ਦੀ ਚੋਰੀ ਹੋ ਸਕਦੀ ਹੈ ਚੋਰੀ ਇਹ ਤਾਂ ਹੁਣ ਉਹਨਾਂ ਦੇ ਲਿਸਟ ਆਉਣ ਦੇ ਮਤਾਬਕ ਫਿਰ ਆਪਾਂ ਪਤਾ ਕਰਕੇ ਤੁਹਾਨੂੰ ਸਾਰਾ ਕੋ ਦੱਸ ਦੇਵਾਂਗੇ ਸਾਨੂੰ ਹਲੇ ਲਿਸਟ ਮਿਲੀ ਨਹੀਂ ਹੈਗੀ ਕਿ ਕਿ ਚੋਰੀ ਹੋਇਆ ਬਣਾ ਰਹੇ ਆ ਕਹਿੰਦਾ ਲੱਗੇ ਕਿ ਕਿੰਨੇ ਵਜੇ ਦਿੱਤਣਾ ਹੈ ਇਹ 3 ਵਾ ਰਾਤ ਇੱਕ 1.5 ਵਜੇ ਦੀ ਕਹਾਣੀ ਦੱਸ ਰਿਹਾ ਆਪਾਂ ਜੀ ਕਿ ਪਰਿਵਾਰਕ ਮੈਂਬਰ ਕੇ ਰਖੜੀ ਵਗੈਰਾ ਬੰਨਣਗੇ ਹਾਂ ਪਰਿਵਾਰਕ ਮੈਂਬਰ ਰਖੜੀ ਬੰਨਣ ਗਏ ਸੀ ਕਿ ਇੱਕ ਲੇੜੀ ਸੀਗੀ 7 ਸਾਲ ਦੀ ਉਹ ਘਰ ਵਿੱਚ ਇਕੱਲੀ ਹੋਣ ਕਰਕੇ ਉਹ ਕਿ ਗੁਆਂਢੀਆਂ ਵੀ ਸੌ ਗਈ ਤੇ ਘਰ ਚ ਕੋਈ ਨਹੀਂ ਸੀਗਾ ਜਦੋਂ ਉਹਨੇ ਸਵੇਰੇ 6:30 ਪੰਜ ਵਜੇ ਜਾ ਕੇ ਦੇਖਿਆ ਤਾਂ ਤਾਲੇ ਟੁੱਟੇ ਹੋਏ ਸੀਗੇ ਬਾਕੀ ਅਗਲੀ ਕਵਿਤੀ ਚੱਲ ਰਹੀ ਹੈ ਜੋ ਵੀ ਕਾ ਭਾਈ ਅੰਮ੍ਰਿਤ ਜੱਲੀਓ ਠੀਕ ਹੈ